ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਵੱਖ-ਵੱਖ ਬੁਲਾਰਿਆਂ ਨੇ ਤੁਹਾਨੂੰ ਸਾਰਾ ਚਾਨਣਾ ਪਾ ਦਿੱਤਾ ਸਰਕਾਰਾਂ ਬਾਰੇ ਔਰ ਹਰ ਤਰ੍ਹਾਂ ਦੀਆਂ ਕਾਂਗਰਸ ਬਾਰੇ, ਬੀਜੇਪੀ ਬਾਰੇ। ਤੇ ਵੀਰੋ, ਗੱਲ ਇੱਥੇ ਉਹਨਾਂ ਦੀ ਨਹੀਂ ਹੋਏਗੀ ਜਿਨ੍ਹਾਂ ਨੇ ਸਾਨੂੰ ਲੁੱਟਿਆ ਵੀ ਆ ਤੇ ਕੁੱਟਿਆ ਵੀ ਆ। ਤੇ ਵੀਰੋ, ਉਹਨਾਂ ਨੇ ਅੱਜ ਤੱਕ 1984 ਤੋਂ ਲੈ ਕੇ ਅੱਜ ਤੱਕ ਉਹਨਾਂ ਨੂੰ ਕੋਈ ਧਰਮੀ ਫੌਜੀ ਯਾਦ ਨਹੀਂ ਆਇਆ। ਸਾਡੇ ਵਾਸਤੇ ਵਿਦੇਸ਼ਾਂ ਦੇ ਵਿੱਚੋਂ ਪੈਸਾ ਖਾਂਦੇ ਰਹੇ ਆ। ਉਹ ਸਾਡੇ ਪਿੰਡ ਦੇ ਪਰਲੇ ਪਾਸੇ ਨਾਲ ਹੀ ਹੈ, ਮੁਕਤਸਰ ਜ਼ਿਲ੍ਹੇ ਦੇ ਨਾਲ ਬਾਦਲ ਪਿੰਡ ਹੈਗਾ ਵੀਰੋ। ਅੱਜ ਤੱਕ ਉਹਨਾਂ ਨੇ ਸਿਆਸਤ ਕੀਤੀ ਹੈ ਸਾਰੀ। ਲੋਕੋ, 15 ਸਾਲ ਰਾਜ ਕਰ ਲਿਆ ਉਹਨਾਂ ਨੇ। 84 ਤੋਂ ਬਾਅਦ ਉਹਨਾਂ ਨੇ 10 ਸਾਲ ਦਾ ਰਾਜ ਭੋਗਿਆ ਵੀਰੋ। ਉਦੋਂ ਨੂੰ ਕਿੱਥੇ ਗਏ? ਸਾਡੇ ਧਰਮੀ ਫੌਜੀਆਂ ਨੂੰ ਕਿਉਂ ਨਹੀਂ ਯਾਦ ਆਏ? ਸਾਡੇ 6 ਤੋਂ 6200 ਧਰਮੀ ਫੌਜੀ ਸੀ ਜਿਹੜਾ ਉਹ ਬੈਰਕਾਂ ਛੱਡ ਕੇ ਆਇਆ ਸੀ, ਜਦੋਂ ਸਾਰਾ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਸਾਡੀ ਜ਼ੁਲਮਾਂ ਦੀ ਸਰਕਾਰ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਗੋਲੀਆਂ ਮਾਰੀਆਂ ਗਈਆਂ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਉਸ ਤੋਂ ਬਾਅਦ ਇਹ ਬਿਆਨ ਦੇਣ ਵਾਲੇ ਦਾ ਉਸ 84 ਦੇ ਵਿੱਚ ਕਤਲ ਦੇ ਅਟੈਕ ਕਰਾਉਣ ਵਾਸਤੇ ਪੂਰਾ ਹੱਕ ਸੀ ਵੀਰੋ। ਅੰਦਰੋਂ ਬਹਿ ਕੇ ਚਿੱਠੀਆਂ ਲਿਖਦਾ ਰਿਹਾ, ਨਹੀਂ ਤਾਂ ਇੱਧਰ ਬੈਠੇ ਆ ਦਮਦਮੀ ਟਕਸਾਲ ਦੇ ਸਾਹਿਬਾਨ, ਅੰਦਰੋਂ ਚਿੱਠੀਆਂ ਲਿਖ ਲਿਖ ਕੇ ਇਹਨਾਂ ਨੇ ਸਾਰੀ ਦਰਬਾਰ ਸਾਹਿਬ ਦੇ ਉੱਤੇ ਕੀ ਕੁਛ ਨਹੀਂ ਕਰਾਇਆ। ਵੀਰੋ, ਸਾਡਾ ਕਿਰਪਾਲ ਸਿੰਘ ਜੀ ਧਰਮੀ ਫੌਜੀ ਮੇਰਾ ਸਾਥੀ ਬੈਠਾ ਹੈ। ਸਾਡੇ ਕੋਲੇ ਉਹਨਾਂ ਟਾਈਮਾਂ ਦੀਆਂ ਲਿਸਟਾਂ ਹੈਗੀਆਂ ਜੋ ਸ਼੍ਰੋਮਣੀ ਕਮੇਟੀ ਦੇ ਵਿੱਚ 6200 ਧਰਮੀ ਫੌਜੀ ਆਇਆ ਤੇ ਇਹਨਾਂ ਨੇ 200 ਤੋਂ 250 ਬੰਦੇ ਨੂੰ ਨੌਕਰੀ ਦਿੱਤੀ ਹੈ, ਉਹ ਵੀ ਨੌਕਰੀ ਉਹਨਾਂ ਨੂੰ ਦਿੱਤੀ ਹੈ ਤੇ ਜਿਹੜੇ ਇਹਨਾਂ ਦੀ ਚਮਚਾਗਿਰੀ ਕਰਦੇ ਰਹੇ ਆ ਜਾਂ ਕਿਸੇ ਦੀ ਮਜਬੂਰੀ ਸੀਗੀ। ਅੱਜ ਵੀਰੋ, ਸਾਡੇ ਧਰਮੀ ਫੌਜੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸੱਜੇ ਖੱਬੇ, ਤਰਨ ਤਾਰਨ ਦੇ ਗੁਰਦੁਆਰੇ ਦੇ ਸੱਜੇ ਖੱਬੇ ਰਸ਼ਕਾ ਚਲਾ ਰਹੇ ਆ। ਵੀਰੋ, ਬਜ਼ੁਰਗ ਹੋ ਗਏ ਆ, ਰਸ਼ਕਾ ਨਹੀਂ ਚੱਲਦਾ ਉਹਨਾਂ ਦੇ ਕੋਲੋਂ, ਮੌਜੂਦਾ ਇੱਥੇ ਹੈਗੇ ਆ। ਜਿਹੜੀ ਇਹ ਪਾਰਟੀ ਕਹਿੰਦੀ ਹੈ ਕਿ ਅਸੀਂ ਧਰਮੀ ਫੌਜੀਆਂ ਨੂੰ ਟਿਕਟ ਦੇ ਦਈ ਹੈ, ਵੀਰੋ, ਅਸੀਂ ਉਸ ਧਰਮੀ ਫੌਜੀ ਨੂੰ ਮਾੜਾ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਸਾਨੂੰ ਇਹ ਪਤਾ ਹੀ ਨਹੀਂ ਉਹ ਸਾਡੇ ਸਾਥੀ ਦਾ ਇਹ ਨਾਂ ਕਿਉਂ ਨਹੀਂ ਜ਼ਿਕਰ ਕਰਦੇ। ਉਹ ਜਿਹੜੀ ਬੀਬੀ ਠਾਈ ਹੈ, ਉਹਦੇ ਘਰ ਵਾਲਾ ਜਿਹੜਾ ਧਰਮੀ ਫੌਜੀ ਸੀਗਾ, ਉਹ ਕਿੱਥੇ ਹੈ? ਉਹਦੀ ਫੋਟੋ ਕਿੱਥੇ ਹੈ? ਉਹਦਾ ਨਾਂ ਕਿੱਥੇ ਹੈ? ਉਹਦਾ ਪਰਿਵਾਰ ਕਿੱਥੇ ਹੈ? ਕਿੱਥੇ ਉਹਦਾ ਪਿੰਡ ਹੈ? ਕਿਹੜੇ ਥਾਂ ਦੇ ਉੱਤੇ ਨੌਕਰੀ ਕਰਦਾ ਸੀਗਾ? ਤੇ ਉਹ ਮੈਨੂੰ ਐਂ ਲੱਗਦਾ ਹੈ ਕਿ ਬਾਦਲ ਪਿੰਡ ਉਹਨਾਂ ਦੇ ਘੋੜਿਆਂ ਦੇ ਖਰਖਰਾ ਫੇਰਦਾ ਰਿਹਾ ਉਹ। ਉਹਨੂੰ ਇਹ ਧਰਮੀ ਫੌਜੀ ਕਹਿੰਦੇ ਆ। ਅੱਜ ਤੱਕ ਵੀਰੋ, ਸੁਖਬੀਰ ਬਾਦਲ ਨੇ ਬਹੁਤ ਵੱਡੇ ਵੱਡੇ ਗੱਪ ਮਾਰੇ ਆ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਬਹੁਤ ਵੱਡੇ ਵੱਡੇ ਗੱਪ ਮਾਰੇ ਆ। ਵੀਰੋ, ਅਸੀਂ ਅੱਜ ਸਟੇਜ ਦੇ ਉੱਤੇ ਬੈਠੇ ਆ, ਅੱਜ ਅਸੀਂ ਉਹਨਾਂ ਨੇ ਤਸੀਹੇ, ਅਸੀਂ 84 ਤੋਂ ਬਾਅਦ ਤਸੀਹੇ ਝੱਲੇ ਆ, ਬਹੁਤ ਤਸੀਹੇ ਝੱਲੇ ਆ। ਸਾਨੂੰ ਉਹਦਾ ਪਰਿਵਾਰ ਇੱਕ ਵਾਰੀ ਆ ਕੇ ਦੱਸ ਦੇ ਕਿ ਸਾਡੀ ਜ਼ਾਲਮ ਦੀ ਸਰਕਾਰ ਨੇ ਜੇਲ੍ਹਾਂ ਦੇ ਵਿੱਚ ਰੱਖ ਕੇ ਸਾਨੂੰ ਕਿਹੜੀਆਂ ਕਿਹੜੀਆਂ ਸਜ਼ਾ ਦਿੱਤੀਆਂ। ਵੀਰੋ, ਮੇਰੇ ਸਾਥੀ ਮੈਨੂੰ ਦੱਸਦੇ ਆ ਜਿਨ੍ਹਾਂ ਨੂੰ ਸਜ਼ਾ ਮਿਲੀਆਂ ਕਿ ਜਿਹੜੇ ਸਾਡੇ ਤੇਲ ਵਾਲੇ ਡਰਮ ਹੁੰਦੇ ਆ, ਡਰਮ, ਇਹਨਾਂ ਦੇ ਮੂੰਹ ਵੱਢੇ ਹੁੰਦੇ ਸੀ ਵੀਰੋ, ਔਰ ਧੁੱਪੇ ਰੱਖ ਕੇ, ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਧੁੱਪੇ ਡਰੰਮ ਰੱਖ ਕੇ, ਉਹਨਾਂ ਦੇ ਡਰੰਮਾਂ ਦੇ ਵਿੱਚ ਪਾ ਪਾ ਕੇ ਸਾਡੇ ਧਰਮੀ ਫੌਜੀਆਂ ਨੂੰ ਵਿੱਚ ਬੰਦ ਕਰਕੇ ਔਰ ਕਾਲੇ ਤੱਤੇ ਰੇਤੇ ਦੇ ਉੱਤੇ ਡਰੰਮ ਰੋੜ੍ਹਦੇ ਰਹੇ ਵੀਰੋ, ਇਹੋ ਜਿਹੀਆਂ ਸਜ਼ਾ ਦਿੰਦੇ ਰਹੇ ਵੀਰੋ। ਅਸੀਂ ਬਾਥਰੂਮ ਜਾਣਾ ਹੁੰਦਾ ਸੀ ਵੀਰੋ, ਤਾਂ ਸਾਡੇ ਨਾਲ ਸਾਡੇ ਗਿੱਟਿਆਂ ਨੂੰ ਰੱਸੇ ਪਾਏ ਗਏ। ਜੇ ਅਸੀਂ ਇਸ਼ਨਾਨ ਕਰਨਾ ਹੁੰਦਾ, ਨਹਾਉਣਾ ਹੁੰਦਾ ਡਿੱਗੀ ਤੇ ਜਾ ਕੇ, ਤਾਂ ਸਾਡੇ ਵੀਰੋ ਸੰਗਲ ਪਾਏ ਹੁੰਦੇ ਸੀਗੇ। ਤੇ ਵੀਰੋ, ਇਹ ਪਰਿਵਾਰ ਕਿਉਂ ਝੂਠ ਬੋਲਦਾ ਹੈ? ਇਹਨਾਂ ਨੇ ਅੱਜ ਤੱਕ ਝੂਠ ਹੀ ਬੋਲਿਆ ਹੈ। ਝੂਠ ਦਾ ਖੱਟਾ ਖਾਧਾ ਇਹਨਾਂ ਨੇ। ਜਿਹੜੀ ਬੀਬੀ ਹਰਸਿਮਰਤ ਕਹਿੰਦੀ ਹੁੰਦੀ ਸੀਗੀ ਕਿ ਉਹ ਸਹੁੰ ਖਾਂਦੀ ਹੁੰਦੀ ਸੀ ਸਟੇਜ ਤੇ ਖੜ੍ਹ ਕੇ, ਅੱਜ ਵੀਰੋ ਗੁਰੂ ਮਹਾਰਾਜ ਜੀ ਨੇ ਉਹ ਸਹੁੰ ਉਹਨਾਂ ਦੀ ਪੂਰੀ ਕਰਤੀ ਹੈ। ਤੁਸੀਂ ਵੇਖਦੇ ਜਾਇਓ ਬਾਦਲ ਪਰਿਵਾਰ ਨਾਲ ਹੁੰਦਾ ਕੀ ਹੈ। ਤੁਸੀਂ ਵੇਖਦੇ ਜਾਇਓ, ਜਿਹੜਾ ਇਹਨਾਂ ਨੇ ਇੱਕ ਆਪਦਾ ਸ਼ਾਗਿਰਦ ਜੰਮਿਆ, ਉਹ ਵੀ ਲੰਗੜਾ ਲੂਤਾ ਤੇ ਤੁੱਤਾ ਹੈ ਵੀਰੋ। ਦਾ ਅੱਗੇ ਇਹਨਾਂ ਦੀ ਪੀੜ੍ਹੀ ਚੱਲੂਗੀ ਕਿ ਨਹੀਂ ਚੱਲੂਗੀ, ਉਹ ਤਾਂ ਪਰਮਾਤਮਾ ਨੂੰ ਪਤਾ ਹੈ। ਤੇ ਵੀਰੋ, ਅੱਜ ਅਸੀਂ ਇਹ ਕਲੀਅਰ ਕਰਨ ਵਾਸਤੇ ਆਏ ਹਾਂ ਇੱਥੇ ਕਿ ਧਰਮੀ ਫੌਜੀ ਕੌਣ ਹੈ ਤੇ ਘੋੜਿਆਂ ਤੇ ਖਰਖਰਾ ਫੇਰਨ ਵਾਲਾ ਕੌਣ ਹੈ। ਇਹਨਾਂ ਨੇ ਵੀਰੋ, ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਅੱਜ ਵੀ ਉਹ ਨਾਂ ਜ਼ਿਕਰ ਕਰਨ, ਉਹਦੀ ਫੋਟੋ ਵਿਖਾਉਣ, ਦੱਸਣ ਵੀ ਕਿਹੜਾ ਸੀਗਾ ਉਹ ਧਰਮੀ ਫੌਜੀ। ਅੱਜ ਤੱਕ ਇਹਨਾਂ ਨੇ ਉਹਦਾ ਨਾਂ ਨਹੀਂ ਲਿਆ ਸਟੇਜਾਂ ਦੇ ਉੱਤੋਂ, ਉਹਦੀ ਫੋਟੋ ਨਹੀਂ ਕਿਸੇ ਕੀਤੀ, ਕਿਸੇ WhatsApp ਦੇ ਉੱਤੇ ਫੋਟੋ ਨਹੀਂ ਪਾਈ ਉਹਦੀ। ਅਸੀਂ ਇਹ ਬੀਬੀ ਨੂੰ ਕੁਛ ਨਹੀਂ ਕਹਿਣਾ ਚਾਹੁੰਦੇ, ਸਾਨੂੰ ਨਹੀਂ ਪਤਾ ਹੈਗਾ। ਅੱਜ ਤੱਕ ਜਿਹੜੀਆਂ ਸਾਡੇ ਕੋਲੇ ਲਿਸਟਾਂ ਜਾਂ ਇਤਿਹਾਸ ਹੈ ਕਿਰਪਾਲ ਸਿੰਘ ਬਾਦੀਆਂ ਕੋਲੇ, ਉਹਦੇ ਵਿੱਚ ਇਹਦਾ ਨਾਂ ਨਹੀਂ ਹੈ। ਇਹ ਨਾ ਤਾਂ ਮੈਨੂੰ ਲੱਗਦਾ ਇਹ ਫੌਜੀ ਹੈ ਤੇ ਧਰਮੀ ਫੌਜੀ ਤਾਂ ਇੱਕ ਬਹੁਤ ਵੱਡੀ, ਜਿਨ੍ਹਾਂ ਨੇ ਸਾਡੀ ਪੱਗ ਬਚਾਈ ਹੈ, ਸਾਡੇ ਸ੍ਰੀ ਦਰਬਾਰ ਸਾਹਿਬ ਜੀ ਦਾ ਜਿਹੜਾ ਬਚਾਇਆ ਹੈ ਵੀਰੋ, ਉਹ ਧਰਮੀ ਫੌਜੀ ਹੈ। ਇੱਕ ਬਾਦਲ ਵਾਲੇ ਉਹ ਵੀ ਗੱਪ ਮਾਰ ਮਾਰ ਕੇ ਸਾਡੇ ਧਰਮੀ ਫੌਜੀਆਂ ਦੀ ਛਵੀ ਨੂੰ ਖਰਾਬ ਕਰਨ ਵਾਸਤੇ, ਸਾਨੂੰ ਖਤਮ ਕਰਨ ਵਾਸਤੇ ਇੱਕ ਨੇ ਨਾਂ ਵਰਤਿਆ ਧਰਮੀ ਫੌਜੀ ਦਾ। ਵੀਰੋ, ਉਹ ਧਰਮੀ ਫੌਜੀ ਹੈ ਨਹੀਂ ਬੀਬੀ, ਉਹ ਧਰਮੀ ਫੌਜੀ ਦੇ ਪਰਿਵਾਰ ਦੀ ਹੈ ਨਹੀਂ ਗੀ। ਇਹੀ ਬੇਨਤੀਆਂ ਕਰਦੇ ਆ ਕਿ ਤੁਸੀਂ ਸੋਚ ਸਮਝ ਕੇ 11 ਤਰੀਕ ਨੂੰ ਬਾਲਟੀ ਵਾਲਾ ਬਟਨ ਦਬਾ ਕੇ ਤੁਸੀਂ ਨਾਂ ਨੂੰ ਨਹੀਂ ਵੇਖਣਾਗਾ, ਬਾਲਟੀ ਦੇ ਅਗਲੇ ਪਾਸੇ ਆ ਬਟਨ ਦਬਾਉਣਾ ਹੈ ਵੀਰੋ, ਕਿਉਂਕਿ ਇਹ ਜ਼ਾਲਮ ਸਰਕਾਰ ਨੇ ਦੋ ਤਿੰਨ ਮਨਜੀਤਾਂ ਦੇ ਨਾਂ ਭਰੇ ਹੋਏ ਆ। ਤੁਸੀਂ ਨਾਂ ਨਹੀਂ ਵੇਖਣਾ, ਕੁਛ ਨਹੀਂ ਵੇਖਣਾ, ਤੁਸੀਂ ਸਿਰਫ ਬਾਲਟੀ ਦੇ ਬਰਾਬਰ ਵਾਲਾ ਜਿਹੜਾ ਬਟਨ ਦਬਾ ਕੇ ਤੇ 14 ਤਰੀਕ ਨੂੰ ਆਪਣਾ ਜਿਹੜਾ ਹੈ ਉਸ ਦਿਨ ਆਪਾਂ 12-1 ਵਜੇ ਹੀ ਖੁਸ਼ੀਆਂ ਮਨਾਉਣੀਆਂ ਸ਼ੁਰੂ ਕਰ ਦਈਏ ਕਿ ਸਾਡਾ ਕੈਂਡੀਡੇਟ।
ਤੇ ਮਾਝੇ ਵਾਲਿਓ, ਤੇ ਰੋਪੜ ਦੇ ਵਿੱਚ ਗਹਿ ਗੱਚ ਲੜਾਈ ਹੋਈ ਤੇ ਬਹੁਤ ਵੱਡੀ ਜਿੱਤ ਸਿੱਖਾਂ ਦੀ ਹੋਈ ਤੇ ਤੁਸੀਂ ਉਸ ਖਾਲਸਾ ਰਾਜ ਦੇ ਹਿੱਸੇਦਾਰ ਹੋ। ਤੁਸੀਂ ਮੁੱਢ ਬੰਨ੍ਹਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਲੜ ਕੇ, ਫਿਰ ਤੁਸੀਂ ਸੁਹਾਗਾ ਫੇਰਿਆ ਲੋਹੇ ਦਾ ਸਰਹੰਦ ਦੇ ਉੱਤੇ। ਤੇ ਅੱਜ ਫੇਰ ਤੁਹਾਡੇ ਹੱਥ ਵਾਗਡੋਰ ਆਈ ਆ ਮਝੈਲੋ। ਤੁਹਾਨੂੰ ਇਹ ਸਮਝਣਾ ਚਾਹੀਦਾ ਤੁਸੀਂ ਕੌਣ ਹੋ। ਜਦੋਂ ਤੱਕ ਸਾਨੂੰ ਇਹੀ ਨਹੀਂ ਪਤਾ ਲੱਗਦਾ ਸਾਡੀ ਤਾਕਤ ਕੀ ਹੈ, ਅਸੀਂ ਕੌਣ ਆ, ਉਦੋਂ ਤੱਕ ਅਸੀਂ ਸੁੰਨੀਆਂ ਰਾਹਾਂ ਦੇ ਵਿੱਚ ਹੀ ਭਟਕਦੇ ਰਹਾਂਗੇ।
ਅੱਜ ਮੌਕਾ ਹੈ ਸਾਡੇ ਕੋਲ, ਫੇਰ ਆਇਆ ਮੌਕਾ। ਜਿਹੜੇ ਸਿਆਸਤਦਾਨ ਕਿੰਤੂ ਪਰੰਤੂ ਕਰਦੇ ਆ ਕੇ ਸਾਡੇ ਤੇ, ਉਹਨਾਂ ਨੂੰ ਦੱਸਣ ਦੀ ਲੋੜ ਹੈ ਕਿ ਅਜੇ ਵੀ ਉਹ ਕੁੰਡਲੀਆ ਸੱਪ ਚੋਜੀ ਪ੍ਰੀਤਮ ਦਾ ਜਿਉਂਦਾ ਏ, ਜਿਹੜਾ ਉਹ ਥਾਪ ਕੇ ਗਿਆ ਸੀ ਸਾਨੂੰ। ਅਸੀਂ ਕਿਸੇ ਬੰਦੇ ਦੀ ਬਣਾਈ ਹੋਈ ਪਾਰਟੀ ਜਾਂ ਕਿਸੇ ਬੰਦੇ ਦੇ ਬਣਾਏ ਹੋਏ ਲੀਡਰ ਨਹੀਂ, ਆਗੂ ਨਹੀਂ। ਸਾਨੂੰ ਚੋਜੀ ਪ੍ਰੀਤਮ ਨੇ ਥਾਪੜਾ ਦਿੱਤਾ, ਉਹਨੇ ਸਾਜਿਆ ਏ। ਤੇ ਜੇ ਉਦੋਂ 6 ਸਾਲ ਦੇ ਰਾਜ ਦਾ ਤੁਸੀਂ ਮੁੱਢ ਬੰਨ੍ਹ ਸਕਦੇ ਹੋ, ਤੇ ਸਦੀਵੀ ਉਸ ਰਾਜ ਦਾ ਮੁੱਢ ਬੰਨ੍ਹਣਾ ਹੈ। ਜਿਹੜੇ ਸਿਆਸਤਦਾਨ ਇਹ ਸਵਾਲ ਚੱਕਦੇ ਆ ਕਿ ਖਾਲਿਸਤਾਨ ਨਹੀਂ ਚਾਹੀਦਾ, ਹਿੰਦੁਸਤਾਨ ਚਾਹੀਦਾ, ਉਹ ਭਾਈ ਤੁਸੀਂ ਸਾਡੇ ਨਾਲ ਵਿਤਕਰੇ ਨਾ ਕਰਦੇ। ਇਹ ਸ਼ਬਦ ਤੁਹਾਡੇ ਮੂੰਹੋਂ ਕਿਉਂ ਨਿਕਲ ਰਹੇ ਆ? ਕਿਉਂ ਤੁਸੀਂ ਸਾਡੇ 'ਚ ਵੰਡੀਆਂ ਪਾ ਰਹੇ ਹੋ? ਇਹ ਹਿੰਦੂ ਤੇ ਸਿੱਖ ਜਿਹੜੇ ਪੰਜਾਬ ਦੇ ਵਿੱਚ ਗੁਰੂਆਂ ਦੀ ਧਰਤੀ ਤੇ ਗੁਰੂ ਦਾ ਸੁਨੇਹਾ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ ਪੱਲੇ ਬੰਨ੍ਹ ਕੇ ਤੁਰਦੇ ਆ, ਤੁਸੀਂ ਉਹਨਾਂ 'ਚ ਫਰਕ ਪਾ ਰਹੇ ਹੋ। ਇਹ ਪੈਣਾ ਨਹੀਂ। ਇਹ ਫਰਕ ਦੇ ਬਿਆਨ ਇਹੋ ਜਿਹੇ ਆ ਕਿ ਮੌਜੂਦਾ ਸਰਕਾਰ ਨੂੰ ਫਾਇਦਾ ਪਹੁੰਚਾਉਣ ਵਾਲੇ ਆ। ਜਿਨ੍ਹਾਂ ਲੋਕਾਂ ਨੂੰ ਅਸੀਂ ਵੇਖ ਚੁੱਕੇ ਆ, ਜਿਨ੍ਹਾਂ ਲੋਕਾਂ ਦੀ ਕਾਰਗੁਜ਼ਾਰੀ ਦੇਖ ਚੁੱਕੇ ਆ, ਪੰਜਾਬ ਨੂੰ ਲੁੱਟਣ ਕੁੱਟਣ ਤੋਂ ਬਿਨਾਂ ਕੁਝ ਨਹੀਂ ਕੀਤਾ, ਅਸੀਂ ਕਿਉਂ ਉਹਨਾਂ ਮਗਰ ਅੱਖਾਂ ਬੰਦ ਕਰਕੇ ਤੁਰੀਏ? ਜਿਨ੍ਹਾਂ ਨੂੰ ਅਸੀਂ ਪਰਖਣਾ ਹੈ, ਜਿਨ੍ਹਾਂ ਨੇ ਸਭ ਤੋਂ ਵੱਡੀ ਸਮੱਸਿਆ ਨਸ਼ੇ ਦੀ ਹੈ। ਸਾਡਾ ਸੂਰਮਾ ਅੰਦਰ ਕਿਉਂ ਬੈਠਾ ਹੈ? ਕਿਉਂਕਿ ਉਹ ਨਸ਼ਾ ਬੰਦ ਕਰਾ ਰਿਹਾ ਸੀ। ਅਸੀਂ ਕਰਕੇ ਦਿਖਾਇਆ ਹੈ ਨਸ਼ਾ ਬੰਦ। ਸਭ ਤੋਂ ਵੱਡੀ ਸਮੱਸਿਆ ਮਾਵਾਂ ਦੀ ਇੱਕੋ ਹੀ ਆ ਕਿ ਮਾਵਾਂ ਰੋਂਦੀਆਂ ਕੁਰਲਾਉਂਦੀਆਂ ਕਿਹਦੇ ਕੋਲ ਜਾਣ? ਜਿਹੜਾ ਮਾਵਾਂ ਨੂੰ ਗਲ ਲਾਉਂਦਾ ਸੀ, ਉਹ ਡਿਬਰੂਗੜ੍ਹ ਭੇਜਤਾ। ਕਦੇ ਸੋਚਿਆ ਏ ਸਾਡੇ ਨਾਲ ਹੋ ਕੀ ਰਿਹਾ ਏ, ਸਾਡੇ ਨਾਲ ਵਰਤ ਕੀ ਰਿਹਾ ਏ, ਅਸੀਂ ਕਿਹੜੇ ਰਸਤੇ ਤੇ ਤੁਰ ਰਹੇ ਹਾਂ, ਸਾਡੇ ਕਸੂਰ ਕੀ ਨੇ? ਸਾਡਾ ਕਸੂਰ ਇਹ ਹੈ ਕਿ ਅਸੀਂ ਨਸ਼ਾ ਬੰਦ ਕਰਾਉਣਾ ਚਾਹੁੰਦੇ ਹਾਂ। ਆਹ ਸਾਡੇ ਭਰਾ ਨੇ, ਸਨੀ ਨੇ, ਇੱਕ ਕੋਈ ਇਨਸਾਨ ਨਹੀਂ ਮਾਰਿਆ, ਕੋਈ ਇਨਸਾਨ ਨਹੀਂ ਮੁਕਾਇਆ, ਉਹਨੇ ਨਫ਼ਰਤ ਮੁਕਾਈ ਹੈ, ਨਫ਼ਰਤ। ਹਰੇਕ ਸੱਚਾ ਹਿੰਦੂ ਉਸ ਨਫ਼ਰਤ ਦੇ ਪਾਤਰ ਨੂੰ ਸਹੀ ਠਹਿਰਾਉਂਦਾ ਕਿ ਇਹਦਾ ਖਾਤਮਾ ਜ਼ਰੂਰੀ ਸੀ। ਤੇ ਹਰੇਕ ਸੱਚਾ ਮੁਸਲਮਾਨ ਵਜ਼ੀਰ ਖਾਨ ਨੂੰ ਗਾਲਾਂ ਕੱਢਦਾ ਹੈ ਕਿ ਕੁਰਾਨ ਸ਼ਰੀਫ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ 7 ਤੇ 9 ਸਾਲ ਦੇ ਯੋਧਿਆਂ ਨੂੰ ਨੀਹਾਂ ਵਿੱਚ ਚਿਣਿਆ ਜਾਵੇ, ਉਹਨਾਂ ਤੋਂ ਬਦਲਾ ਲਿਆ ਜਾਵੇ। ਇਹ ਗੱਲ ਸਮਝਣ ਦੀ ਲੋੜ ਹੈ। ਜਿਹੜੇ ਲੋਕ ਇਹ ਪ੍ਰੋੜਤਾ ਕਰਦੇ ਆ ਇਹਨਾਂ ਨਫ਼ਰਤ ਦੇ ਪਾਤਰ ਕਿਰਦਾਰਾਂ ਦੀ, ਉਹਨਾਂ ਦੇ ਅੰਦਰਲੀ ਨਫ਼ਰਤ ਸਮਝਣ ਦੀ ਲੋੜ ਹੈ। ਸਿਰਾਂ ਤੇ ਪੱਗਾਂ ਬੰਨ੍ਹੀਆਂ ਇਹਨਾਂ ਵੜਿੰਗ ਵਰਗਿਆਂ ਦੇ, ਤੇ ਬਿਆਨ ਇਹਨਾਂ ਦੇ ਕੀ ਆਉਂਦੇ ਆ? ਕਹਿੰਦਾ ਜੀ ਪ੍ਰਧਾਨ ਮੰਤਰੀ ਬਣਾਤਾ ਸਰਦਾਰ ਮਨਮੋਹਨ ਸਿੰਘ ਨੂੰ ਕਾਂਗਰਸ ਨੇ। ਉਹ ਅੱਜ ਤੱਕ ਦੱਸ ਦਿਓ, ਮਨਮੋਹਨ ਸਿੰਘ ਤਾਂ ਚਲਾ ਗਿਆ ਸੰਸਾਰ ਤੋਂ, ਉਹਦੇ ਬਰਾਬਰ ਦਾ ਲੀਡਰ ਹੈ ਕੋਈ ਕਾਂਗਰਸ 'ਚ? ਉਹ ਆਪਣੀ ਕਾਬਲੀਅਤ ਨਾਲ ਬਣਿਆ ਸੀ, ਉਹਦੇ ਤੇ ਕਿਸੇ ਨੇ ਅਹਿਸਾਨ ਨਹੀਂ ਕੀਤਾ। ਆਹ ਦੇਖੋ ਤੁਸੀਂ, ਦਲਿਤ ਭਾਈਚਾਰਾ, ਸਾਡੇ ਮਜ਼੍ਹਬੀ ਸਿੱਖ ਭਰਾ ਸਾਡੀ ਜਿੰਦ ਜਾਨ ਨੇ, ਉਹਨਾਂ